ਪਿੰਡਾਂ ਦੇ ਵਿੱਚ ਪੁਰਾਣੇ ਤਜਰਬੇ ਵਾਲੇ ਲੋਕ ਕਹਿ ਦਿੰਦੇ ਹਨ ਕਿ ਬਾਸਮਤੀ 1121 ਦੀ ਪਨੀਰੀ ਉਸ ਸਮੇਂ ਬੀਜ ਦੇਣੀ ਚਾਹੀਦੀ ਹੈ ਜਦੋਂ ਮੱਠੀ ਮੱਠੀ ਤਰੇਲ ਪੈਣ ਲੱਗ ਜਾਂਦੀ ਹੈ, ਕਿਉਂਕਿ ਬਾਸਮਤੀ ਦੀ ਪਨੀਰੀ ਨੂੰ ਬਹੁਤ ਜ਼ਿਆਦਾ ਗਰਮੀ ਖਰਾਬ ਕਰਦੀ ਹੈ। ਇਸ ਕਰਕੇ ਪਿੰਡਾਂ ਦੇ ਵਿੱਚ ਆਮ ਹੀ ਇਹ ਗੱਲ ਬਣੀ ਹੋਈ ਹੈ ਕਿ ਜਦੋਂ ਮੱਠੀ ਮੱਠੀ ਤਰੇਲ ਪੈਣ ਲੱਗ ਜਾਂਦੀ ਹੈ, ਉਸ ਸਮੇਂ ਇਸ ਦੀ ਪਨੀਰੀ ਬੀਜ ਦੇਣੀ ਚਾਹੀਦੀ ਹੈ। ਬਾਕੀ ਜੇਕਰ ਆਪਾਂ ਯੂਨੀਵਰਸਿਟੀਆਂ ਜਾਂ ਵਿਗਿਆਨੀਆਂ ਦੇ ਹਿਸਾਬ ਨਾਲ ਦੇਖੀਏ ਤਾਂ ਇਸ ਦੀ ਬਿਜਾਂਦ ਦਾ ਸਹੀ ਸਮਾਂ ਜੂਨ ਦਾ ਮਹੀਨਾ ਹੈ। ਜੂਨ ਦੇ ਮਹੀਨੇ ਵਿੱਚ ਯੂਨੀਵਰਸਿਟੀਆਂ ਦੇ ਮਾਹਰਾਂ ਦੁਆਰਾ 12 ਤਰੀਕ ਜਾਂ 10 ਤਰੀਕ ਤੋਂ ਲੈ ਕੇ 20 ਤਰੀਕ ਤੱਕ, 20 ਜੂਨ ਤੱਕ ਸਹੀ ਸਮਾਂ ਮੰਨਿਆ ਗਿਆ ਹੈ। ਇਹ ਪਨੀਰੀ ਬੜੀ ਹੀ ਸੋਹਲ ਹੁੰਦੀ ਹੈ, ਬਹੁਤ ਜ਼ਿਆਦਾ ਗਰਮੀ ਨਹੀਂ ਸਹਿ ਸਕਦੀ। ਜੂਨ ਦੇ ਪਿਛਲੇ ਹਫ਼ਤੇ ਜਾਂ ਆਪਾਂ ਕਹਿ ਲਈਏ ਪਿਛਲੇ 15 ਦਿਨ ਕਿਤੇ ਨਾ ਕਿਤੇ ਗਰਮੀ ਦਾ ਅਸਰ ਘੱਟ ਜਾਂਦਾ ਹੈ। 10 ਤਰੀਕ ਤੋਂ ਲੈ ਕੇ 20 ਜੂਨ ਤੱਕ ਬਾਸਮਤੀ 1121 ਦੀ ਪਨੀਰੀ ਬੀਜਣ ਦਾ ਸਹੀ ਸਮਾਂ ਮੰਨਿਆ ਗਿਆ ਹੈ। ਖੇਤ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਕੇ ਉਸ ਤੋਂ ਬਾਅਦ ਪਨੀਰੀ ਦੀ ਬਿਜਾਂਦ ਕਰੋ। ਨਾਲ ਹੀ ਆਪਾਂ ਗੱਲ ਕਰ ਲੈਂਦੇ ਹਾਂ ਇੱਕ ਮਰਲੇ ਦੇ ਵਿੱਚ ਕਿੰਨਾ ਬੀਜ ਪਾਉਣਾ ਚਾਹੀਦਾ ਹੈ, ਇੱਕ ਕਿੱਲੇ ਦੀ ਪਨੀਰੀ ਬੀਜਣ ਲਈ ਕਿੰਨਾ ਬੀਜ ਚਾਹੀਦਾ ਹੁੰਦਾ ਹੈ। ਜੇਕਰ ਤੁਸੀਂ ਪਨੀਰੀ ਯੂਨੀਵਰਸਿਟੀਆਂ ਦੇ ਹਿਸਾਬ ਨਾਲ ਬੀਜਣਾ ਚਾਹੁੰਦੇ ਹੋ, ਇੱਕ ਕਿੱਲੇ ਦਾ ਬੀਜ 8 ਕਿੱਲੋ ਦੇ ਆਸੇ-ਪਾਸੇ ਰੈਕਮੈਂਡ ਕਰਦੇ ਹਨ। ਇੱਕ ਕਿੱਲੇ ਦੀ ਪਨੀਰੀ ਵਾਸਤੇ 2 ਕਿੱਲੋ ਬੀਜ ਪ੍ਰਤੀ ਮਰਲੇ ਦੇ ਹਿਸਾਬ ਨਾਲ ਪਾਉਣ ਦੀ ਸਲਾਹ ਦਿੰਦੇ ਹਨ। ਪਰ ਜੇਕਰ ਆਪਾਂ ਦੇਸੀ ਪਿੰਡਾਂ ਦੇ ਵਿੱਚੋਂ ਨਿਕਲੇ ਤਜਰਬਿਆਂ ਅਨੁਸਾਰ ਪਨੀਰੀ ਬੀਜਣੀ ਹੈ, 1.5 ਕਿੱਲੋ ਬੀਜ ਇੱਕ ਮਰਲੇ ਲਈ ਬਹੁਤ ਹੁੰਦਾ ਹੈ। ਪਿੰਡਾਂ ਦੇ ਹਿਸਾਬ ਦੇ ਨਾਲ, ਪਿੰਡਾਂ ਦੇ ਤਜਰਬਿਆਂ ਦੇ ਹਿਸਾਬ ਦੇ ਨਾਲ 1.5 ਕਿੱਲੋ ਬੀਜ ਇੱਕ ਮਰਲੇ ਵਿੱਚ ਅਤੇ 2 ਮਰਲੇ ਇੱਕ ਕਿੱਲੇ ਦੀ ਪਨੀਰੀ ਬਣ ਜਾਂਦੀ ਹੈ। ਜੇਕਰ ਆਪਾਂ 2 ਕਿੱਲੋ ਬੀਜ ਪ੍ਰਤੀ ਮਰਲਾ ਪਾਉਂਦੇ ਹਾਂ ਤਾਂ ਪਨੀਰੀ ਬਹੁਤ ਜ਼ਿਆਦਾ ਸੰਘਣੀ ਹੋ ਜਾਂਦੀ ਹੈ। ਜਦੋਂ ਸੰਘਣੀ ਪਨੀਰੀ ਨੂੰ ਆਪਾਂ ਖੇਤ ਦੇ ਵਿੱਚ ਲਗਾਉਂਦੇ ਹਾਂ ਤਾਂ ਬੂਟਾ ਗਰਮੀ ਕਾਰਨ ਚੱਲ ਨਹੀਂ ਪਾਉਂਦਾ, ਸੜ ਜਾਂਦਾ ਹੈ।
ਉੱਥੇ ਹੀ ਆਪਾਂ ਜੇਕਰ 1.5 ਕਿੱਲੋ ਬੀਜ ਪ੍ਰਤੀ ਮਰਲਾ ਪਾਉਂਦੇ ਹਾਂ, ਆਪਣੀ ਬੀਜ ਦੀ ਵੀ ਬਚਤ ਹੋ ਜਾਂਦੀ ਹੈ ਅਤੇ ਪਨੀਰੀ ਵੀ ਥੋੜ੍ਹੀ ਜਿਹੀ ਮੋਟਾਈ ਦੇ ਵਿੱਚ ਬਣ ਜਾਂਦੀ ਹੈ। ਜਦੋਂ ਇਸ ਨੂੰ ਆਪਾਂ ਖੇਤ ਦੇ ਵਿੱਚ ਟਰਾਂਸਪਲਾਂਟ ਕਰਦੇ ਹਾਂ ਤਾਂ ਇਹ ਉੱਦਾਂ ਹੀ ਚੱਲ ਪੈਂਦੀ ਹੈ। ਸੋ ਪਿੰਡਾਂ ਦੇ ਤਜਰਬਿਆਂ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਇੱਕ ਕਿੱਲੇ ਦੀ ਪਨੀਰੀ ਲਈ 2 ਮਰਲੇ ਜਗ੍ਹਾ 'ਤੇ 3 ਕਿੱਲੋ ਬੀਜ ਦੀ ਜ਼ਰੂਰਤ ਹੁੰਦੀ ਹੈ। ਬਾਸਮਤੀ 1121 ਜਾਂ ਬਾਸਮਤੀ ਦੀਆਂ ਹੋਰ ਜਿੰਨੀਆਂ ਵੀ ਨਸਲਾਂ ਆਉਂਦੀਆਂ ਹਨ, ਹਰ ਤਰ੍ਹਾਂ ਦੇ ਖੇਤ ਦੇ ਵਿੱਚ ਹੋ ਜਾਂਦੀਆਂ ਹਨ। ਰੇਤਲਾ, ਪਥਰੀਲਾ, ਜ਼ਿਆਦੇ ਚੀਕਣਾ, ਤਕਰੀਬਨ ਹਰ ਖੇਤ ਨੂੰ ਇਹ ਨਸਲਾਂ ਮੰਨ ਲੈਂਦੀਆਂ ਹਨ। ਹੋਰ ਕੋਈ ਜਾਣਕਾਰੀ ਲੈਣ ਲਈ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ। ਧੰਨਵਾਦ ਸਾਰਿਆਂ ਦਾ।